BS4, BS5, BS6 ਗੱਡੀਆਂ, ਉਹਨਾਂ ਦੇ ਲਿਖਿਆ ਵੀ ਹੁੰਦਾ, ਜਿੰਨੇ ਇੰਜਣ ਆ ਕਿਸੇ ਵੀ ਚੀਜ਼ ਦੇ, ਕੰਬਾਈਨ ਦਾ ਕੋਈ ਵੀ ਆ ਬਾਈ ਜੀ, ਉਹਨੂੰ ਆਈਡਲ ਤੇ 1 ਮਿੰਟ ਖੜਾਓ। ਆਈਡਲ ਦਾ ਮਤਲਬ ਵੀ ਘੱਟ ਤੋਂ ਘੱਟ ਰੇਸ ਤੇ, ਸਭ ਤੋਂ ਥੱਲੇ ਰੇਸ ਕਰਕੇ, ਲਾਈਟਾਂ ਕਰਕੇ ਬੰਦ, 1 ਮਿੰਟ ਇੰਜਣ ਚੱਲੀ ਜਾਣ ਦਿਓ, ਉਸ ਤੋਂ ਬਾਅਦ ਉਹਦੀ ਚਾਬੀ ਕੱਟੋ, ਜੇ ਉਹਦੀ ਲਾਈਫ ਲੈਣੀ ਆ ਤਾਂ।
ਇਹਨੂੰ ਨਾਰਮਲ। ਹਾਂ।
ਦੇਖੋ, ਸਭ ਤੋਂ ਵੱਧ ਲਾਈਫ ਇਹਦੀ ਇਫੈਕਟ ਹੋਣੀ ਟਰਬੋ ਦੀ। ਜਦੋਂ ਤੁਸੀਂ ਫੁੱਲ ਰੇਸ ਤੇ ਚਾਬੀ ਕੱਟਤੀ, ਸਭ ਤੋਂ ਵੱਧ ਟਰਬੋ ਦੀ ਲਾਈਫ ਘਟਣੀ ਹੈ। ਉਹਨੇ ਜਿਹੜਾ ਉਹ 1 ਮਿੰਟ ਚੱਲਣਾ ਨਾ ਬਿਨਾਂ ਤੇਲ ਤੋਂ, ਉਹ ਸਮਝ ਲਓ ਵੀ 5000 ਘੰਟਾ ਚੱਲ ਗਿਆ, ਉਹਦੇ ਬਰਾਬਰ ਘਸਾਈ ਹੋ ਗਈ ਉਹਦੀ।
ਚੱਲ ਗਿਆ।
ਬਸ ਗੇੜਾ ਉਹਦੇ ਚੱਕਰ ਬਹੁਤ ਜ਼ਿਆਦਾ ਹੁੰਦੇ ਆ, ਹਨਾ, RPM, ਤੇ ਜਦੋਂ ਉਹਨੂੰ ਉਹਦੇ ਬੁਸ਼ ਨੂੰ ਤੇਲ ਨਹੀਂ ਮਿਲਣਾ, ਉਹ ਸੁੱਕਾ ਘੁੰਮਣਾ, ਤਾਂ ਉਹਨੇ ਰਗੜਿਆ ਹੀ ਜਾਣਾ, ਰਗੜੇ ਹੀ ਜਾਣਾ, ਤਾਂ ਉਹਦੀ ਲਾਈਫ ਘਟੂਗੀ ਉਹਦੀ।
ਰਗੜੇ ਜਾਣਾ, ਰਗੜੇ ਜਾਣਾ।
ਫਿਰ ਕੱਲ ਨੂੰ ਲੀਕ ਵੀ ਕਰ ਸਕਦਾ ਟਰਬੋ, ਹੈ ਨਾ ਜੀ? ਜਦੋਂ ਬੁਸ਼ ਘਸਿਆ, ਉਹ ਬੁਸ਼ ਘਸਣਾ, ਓ-ਰਿੰਗ ਹੁੰਦੇ ਆਲੇ ਦੁਆਲੇ, ਉਹਨਾਂ ਤੇ ਇਫੈਕਟ ਪੈਣਾ, ਬਹੁਤ ਚੀਜ਼ਾਂ ਵਾ।
ਲਾਈਫ ਲੈਣੀ ਬੰਦੇ ਦੇ ਹੱਥ ਆ।
ਬਿਲਕੁਲ ਜੀ, ਤੁਹਾਡੀ ਸਭ ਤੋਂ ਵੱਧ ਮੇਨਟੇਨੈਂਸ ਤੇ ਹਜੇ ਬਹੁਤ ਲੋਕ ਇਹ ਚੀਜ਼ਾਂ ਤੇ ਅਵੇਅਰ ਹੋ ਗਏ ਆ, ਪਰ ਹਜੇ ਵੀ ਬਹੁਤ ਲੋਕ ਆ ਬਾਈ ਜੀ, ਫਿਲਟਰ ਨਹੀਂ ਟਾਈਮ ਤੇ ਬਦਲਨੇ, ਇਹਨੂੰ ਕੀ ਹੁੰਦਾ ਫਿਲਟਰ ਨੂੰ, ਹਨਾ, ਬਈ ਸਾਡੇ ਫੋਰਡ ਹੁੰਦਾ ਸੀ, ਉਹਦੇ ਬਾਪੂ 10 ਸਾਲ ਬਾਅਦ ਬਦਲਦਾ ਸੀ।
ਬਹੁਤ। ਚੱਲੀ ਜਾਂਦਾ।
ਉਹ ਗੱਲਾਂ ਬਾਈ, ਉਹ ਇੰਜਣ ਹੋਰ ਸੀ, ਉਹ ਗੇਅਰ ਹੋਰ ਸੀ, ਉਹ ਟਰੈਕਟਰ ਹੋਰ ਸੀਗੇ। ਠੀਕ ਸਿੰਪਲ ਸਿੰਪਲ ਟੈਕਨੋਲੋਜੀ ਸੀ।
ਸਮੇਂ ਨਾਲ ਚੇਂਜ।
ਜਿਵੇਂ ਜਿਵੇਂ ਟੈਕਨੋਲੋਜੀ ਅਪਗ੍ਰੇਡ ਹੋ ਰਹੀ ਆ, ਤੁਹਾਡੀ ਮੇਨਟੇਨੈਂਸ ਵੀ ਮਹਿੰਗੀ ਹੋ ਰਹੀ ਆ, ਪਲੱਸ ਤੁਹਾਨੂੰ ਟਾਈਮ ਤੇ ਕਰਾਉਣੀ ਜ਼ਰੂਰੀ ਹੋ ਰਹੀ ਆ।
ਜ਼ਰੂਰ।